ਸਾਦ ਸੰਗਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਸੀਂ ਇਸ ਵੇਲੇ ਸਾਡੇ ਨਾਲ ਜੁੜੇ ਹੋ ਸਾਡੇ ਕਿਸਾਨ ਵੀਰ ਧਾਰਮਿਕ ਚੈਨਲ ਦੇ ਨਾਲ ਤੇ 10 ਹਰਪ੍ਰੀਤ ਸਿੰਘ ਤੁਹਾਡਾ ਇਸ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦਾ ਹੈ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਦਿਨ ਦੁੱਖ ਨੇ ਰਾਤ ਚ ਆਪਣੀ ਤਰੱਕੀ ਕਰੋ ਤੇ ਸਾਡੇ ਇਸ ਚੈਨਲ ਨੂੰ ਇੰਝ ਆਤਾ ਤੋ ਜਿਆਦਾ ਸਪੋਰਟ ਕਰਦੇ ਰਹੋ ਤੁਹਾਡਾ ਪਿਆਰ ਤੇ ਸਤਿਕਾਰ ਦੇ ਨਾਲ ਚੈਨਲ ਬਹੁਤ ਸਾਰੀ ਤਰੱਕੀ ਕਰ ਰਿਹਾ ਬਹੁਤ سارے ਸਬਸਕ੍ਰਾਈਬਰ ਨਵੇਂ ਹਰ ਰੋਜ਼ ਜੁੜ ਰਿਹਾ ਇਹ ਚੈਨਲ ਤੇ ਅਸੀਂ ਤੁਹਾਨੂੰ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਜਿਹੜੀ ਕਹਾਵਤਾਰ ਨੇ ਜਿਨ੍ਹਾਂ ਦੇ ਵਿਚਾਰਾਂ ਦੇ ਨਾਲ ਲੱਖਾਂ ਹੀ ਪੁਰਾਣੀਆਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਆਇਆ ਕਿਉਂਕਿ ਗਿਆਨੀ ਸੰਤ ਸਿੰਘ ਮਸਕੀਨ ਇੱਕ ਪੰਥਰਤਨ ਉਹ ਸ਼ਖਸੀਅਤ ਸੀ ਇਨ੍ਹਾਂ ਦੇ ਵਿਚਾਰਾਂ ਦੇ ਨਾਲ ਲੱਖਾਂ ਹੀ ਪ੍ਰਾਣੇ ਜਿਨ੍ਹਾਂ ਨੇ ਵੀ ਉਹਨਾਂ ਦੇ ਵਿਚਾਰ ਆਪਣੀ ਜ਼ਿੰਦਗੀ ਦੇ ਸਮੇਂ ਦੇ ਵਿੱਚੋਂ 5 ਮਿੰਟ ਕੱਢ ਕੇ ਵੀ ਸੁਣ ਲਏ ਚਾਹੇ ਉਹ ਸੋਸ਼ਲ ਮੀਡੀਆ ਪਲੇਟਫਾਰਮ ਹੋਵੇ ਚਾਹੇ ਉਹ ਸਾਡੇ ਟੀਵੀ ਚੈਨਲ ਤੇ ਚੱਲਦੇ ਹੋਣ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਨੇ ਸੁਣ ਕੇ ਆਪਣੀ ਜਿਹੜੀ ਜ਼ਿੰਦਗੀ ਆ ਉਹਨੂੰ ਬਹੁਤ ਬਦਲਿਆ ਹੈ ਤੇ ਇਹ ਚੈਨਲ ਤੇ ਤੁਹਾਨੂੰ ਲਗਾਤਾਰ ਸਾਡੇ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਜਿਹੜੀ ਕਥਾ ਵਿਚਾਰਾ ਉਹ ਤੁਹਾਨੂੰ ਸੁਣਨ ਵਾਸਤੇ ਮਿਲਣਗੇ ਸਾਡੀ ਕੋਸ਼ਿਸ਼ ਹੈ ਕਿ ਇਹ ਅਪਰਾਲਾ ਲਗਾਤਾਰ ਤੁਹਾਡੇ ਪਿਆਰ ਅਤੇ ਸਤਿਕਾਰ ਤੇ ਤੁਹਾਡੇ ਇਮਾਨ ਦੇ ਨਾਲ ਲਗਾਤਾਰ ਹੀ ਚੱਲਦਾ ਰਹੇ ਜੇਕਰ ਤੁਸੀਂ ਸਾਡੇ ਕਿਸਾਨ ਵੀਰ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਨਾਲ ਹੀ ਦਿੱਤਾ ਘੰਟੀ ਦਾ ਬਟਨ ਦਬਾ ਦਿਓ ਤੇ ਆ ਫਿਰ ਆਪਾਂ ਸ਼ੁਰੂ ਕਰਦੇ ਹਾਂ ਗਿਆਨੀ ਸੰਤ ਸਿੰਘ ਮਸਕੀਨੀ ਦੀ ਇਹ ਕਥਾ ਵਿਚਾਰ ਤੇ ਅਖੀਰ ਤੱਕ ਤੁਸੀਂ ਸਾਡੇ ਨਾਲ ਜ਼ਰੂਰ ਬਨੇ ਰਹਿਣਾ ਤਾਂ ਕਿ ਸਾਨੂੰ ਵੀ ਹੌਸਲਾ ਮਿਲਦਾ ਗਾ ਜਿਵੇਂ ਜਿਵੇਂ ਅਸੀਂ ਉਹਨਾਂ ਦੀ ਕਹਾਣੀਆਂ ਸੁਣਦੇ ਹਾਂ ਤੇ ਉਹਦੇ ਨਾਲ ਫਿਰ ਸਾਡੀ ਰੂਹ ਨੂੰ ਜੋ ਸਕੂਨ ਮਿਲਦਾ ਗਾ ਤੇ ਉਹ ਅਸੀਂ ਹੁਣ ਸਾਡੇ ਦਰਸ਼ਕਾਂ ਨੂੰ ਸਾਡੇ ਵੀਵਰਜ਼ ਨੂੰ ਇਸ ਚੈਨਲ ਦੇ ਜ਼ਰੀਏ ਅਸੀਂ ਹੁਣ ਉਸ ਨੂੰ ਮਾਪਣ ਦੀ ਤੋਲਣ ਦੀ ਇਹੋ ਜਿਹੀ ਕੋਈ ਚੀਜ਼ ਨਹੀਂ ਬਣੀ ਹੈਗੀ ਜਿਹੜੇ ਰੂਹ ਨੂੰ ਸਕੂਨ ਮਿਲਦਾ ਗਾ ਕਿਉਂ ਕੁ ਕਰਵਾਣੀ ਦੇ ਨਾਲ ਹੀ ਸਾਡੀ ਰੂਹ ਨੂੰ ਮਿਲ ਤੱਕ ਸਾਡਾ ਮਾਨੋ ਦਾਸ ਹੁੰਦਾ ਤਾਂ ਅਸੀਂ ਗੁਰਦੁਆਰਾ ਸਾਹਿਬ ਚੱਲਦੇ ਆ ਨਮਸਤਕ ਹੁੰਨੇ ਆ ਨਮਸ਼ਕਾਰ ਕਰਦੇ ਆ ਵਹੀਂ ਗੋਗਿਆ ਦਾਸ ਕਰਦੇ ਆ ਤਾਂ ਫਿਰ ਹੀ ਜਿਹੜੇ ਸਾਡੀ ਜ਼ਿੰਦਗੀ ਦੇ ਕਸ਼ਟ ਆ ਉਹ ਕੱਟੇ ਜਾ ਸਕਦੇ ਤੇ ਆਓ ਫਿਰ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੇ ਆਪਾਂ ਫਿਰ ਸ਼ੁਰੂ ਕਰਦੇ ਆਂ ਗਾਨੀ ਸੰ ਸਿੰਘ ਜੀ ਦੀ ਇੱਕ ਹੀ ਇੱਕ ਕਹਾਣੀ ਚਾਹ ਕਬੀਰ ਦੀ ਮਾਂ ਜੋ ਕੁਝ ਕਬੀਰ ਬਾਰੇ ਕਹਿੰਦੀ ਹੈ ਕਬੀਰ ਨੇ ਛੁਪਾਇਆ ਨਹੀਂ ਉਹ ਸ਼ਬਦ ਦੇ ਵਿੱਚ ਆਪਣੀ ਮਾਂ ਦੀ ਹਾਲਤ ਦਰਜ ਕੀਤੀ ਏ ਮੇਰੀ ਮਾਂ ਮੈਨੂੰ ਕੀ ਕਹਿੰਦੀ ਮਾਂ ਇੱਕ ਦਿਨ ਮੁਹੱਲੇ ਦੀਆਂ ਜਨਾਨੀਆਂ ਨੂੰ ਇਕੱਠਾ ਕਰਕੇ ਨਾ ਕਬੀਰ ਬਾਰੇ ਦੱਸਦੀ ਪਈਏ ਤੰਗ ਆ ਕੇ ਦੁਖੀ ਹੋתי ਇੱਕ ਦੋਏ ਮੰਦਰ ਇੱਕ ਦੋਏ ਬਾਠ ਹੰਮ ਕੋ ਸਾਥਰ ਉਨ ਕੋ ਘਾਟ ਇੱਕ ਦੋ ਸਾਧੂ ਘਰ ਦੇ ਵਿੱਚ ਜੁੜੇ ਹੀ ਰਹਿੰਦੇ ਨੇ ਸਤਸੰਗ ਚੱਲਦਾ ਹੀ ਰਹਿੰਦਾ ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਦਾ ਘਰ ਕਿੱਥੇ ਘਰ ਕਿੱਥੇ ਕਿਨਾਂ ਮੈਂ ਤੰਗ ਆ ਗਏ ਆ ਦੁਆਨ ਨੂੰ ਰੁਕਸਤ ਕਰਦੀਆਂ ਚਾਰ ਆ ਜਾਂਦੇ ਨੇ ਚਾਰਾਂ ਨੂੰ ਰੁਕਸਤ ਕਰਦੀਆਂ ਛੇ ਆ ਜਾਂਦੇ ਨੇ ਹਰਗੱਦ ਘਰ ਦੇ ਵਿੱਚ ਭੀੜ ਬਣੀ ਰਹਿੰਦੀ ਹੈ ਇੱਕ ਦੋ ਇਹ ਮੰਦਰ ਇੱਕ ਦੋ ਤੇ ਹਰਗੱਦ ਘਰ ਦੇ 'ਚ ਰਹਿੰਦੇ ਨੇ ਬਣਾਈ ਰਹਿੰਦੇ ਨੇ ਉਹ ਰੁਕਸ਼ਤ ਆਉਂਦੇ ਨੇ 1 2 62 ਰਸਤੇ 'ਚ 62 ਰਸਤੇ 'ਚੋਂ ਨੇ ਪੁੱਛਦੇ ਰਹਿੰਦੇ ਨੇ ਕਬੀਰ ਕਿੱਥੇ ਰਹਿੰਦਾ ਹੈ ਅਸੀਂ ਕਬੀਰ ਦੋ ਉਹ ਜਾ ਕੇ ਮਿਲਣਾ ਹੈ ਕਬੀਰ ਕੋਲ ਰਹਿਣਾ ਹਮਕੋ ਸਾਥਰ ਉਹਨਕੋ ਖਾਟ ਰਾਤ ਪੈ ਜਾਂਦੀ ਏ ਹੁਣ ਘਰ ਦੇ 'ਚ ਗਿਣੇ ਚੁਣੇ ਬਿਸਤਰੇ ਤੇ ਚਾਰਪਾਈਆਂ ਇਹ ਬਿਸਤਰੇ ਇਹ ਚਾਰਪਾਈਆਂ ਇਹ ਸੌਣ ਦਾ ਥਾਂ ਉਹਨਾਂ ਨੂੰ ਦੇ ਦਿੰਦਾ ਸਾਨੂੰ ਕਹਿੰਦੇ ਭੁੰਜੇ ਸੌ ਕੇ ਰਾਤ ਕੱਟੋ ਮੇਰੇ ਪਾਲੋਸ ਕਮਰ ਬੰਦ ਕੋ ਥੀ ਹਮ ਕੋ ਚਾਵਨ ਉਨ ਕੋ ਰੋਟੀ ਬੜੇ ਚਾਵਨਾਲ ਮੈਂ ਤੇ ਲੋਈ ਕਰਦੇ ਵਾਸਤੇ ਭੋਜਨ ਬਣਾਉਂਦਿਆਂ ਘਰ ਵਾਸਤੇ ਔਰ ਆਪਣੇ ਬੱਚਿਆਂ ਵਾਸਤੇ ਪੋਤਰਿਆਂ ਵਾਸਤੇ ਮੈਂ ਬਣਾਉਂਦੀ ਰਾਤ ਪੈ ਜਾਂਦੀ ਇਹ ਸਾਰਾ ਭੋਜਨ ਸਾਧੂਆਂ ਨੂੰ ਖਿਲਾ ਦਿੰਦਾ ਔਰ ਰਾਤ ਨੂੰ ਕਿਵੇਂ ਬਣਾਈਏ ਕਹਿੰਦਾ ਕੋਈ ਨਹੀਂ ਚੋਲੇ ਚੱਪ ਕੇ ਰਾਤ ਗੱਟ ਲਾ ਚਣੇ ਖਾ ਕੀ ਮੰਗ ਕਹਿ ਲਈਏ ਮੂੰਡ ਪਲੋਸ ਕਮਰ ਬੰਦ ਪੋਤੀ ਇਹ ਜੋ ਵੱਡੀਆਂ ਵੱਡੀਆਂ ਪੋਥੀਆਂ ਲੈ ਕੇ ਆ ਜਾਂਦੇ ਨੇ ਰੱਬ ਦੀਆਂ ਗੱਲਾਂ ਕਰਦੇ ਨੇ ਸਾਰਾ ਭੋਜਨ ਚੁੱਕ ਕੇ ਉਹਨਾਂ ਨੂੰ ਖਿਲਾ ਦਿੰਦਾ ਤੇ ਮਿਹਨੂ ਰਾਤ ਨੂੰ ਅਚਨ ਚੇਤਕ੍ਰਿਸ਼ਨਾ ਬਣਾਈਏ ਬੱਚਿਆਂ ਨੂੰ ਕਿਸਰਾ ਖਿਲਾਈਏ ਕਿ ਕਹਿੰਦਾ ਕੋਈ ਨਹੀਂ ਬੁੱਝੇ ਚਨੇ ਖਾ ਲੋ ਰਾਤ ਕੱਟ ਲੋ ਕੋਈ ਗੱਲ ਨਹੀਂ ਸੰਤ ਆਏ ਨਹੀਂ ਭਗਤ ਆਏ ਨਹੀਂ ਮੁੰਡਿਆ ਮੁੰਡਿਆ ਹੋਏ ਏਕ ਇਹ ਮੁੰਡਿਆ ਬੂੜਾ ਟਕੇਟੇ ਐ ਸਾਧੂ ਮੁੰਡੇ ਐ ਮੇਰਾ ਮੁੰਡਾ ਇਹ ਇੱਕ ਹੋ ਗਏ ਨਾ ਮੇਰਾ ਘਰ ਡੋਬ ਕੇ ਰਹਿਣਗੇ ਤਬਾ ਕਰਕੇ ਰਹਿਣਗੇ ਇੱਕ ਦਿਨ ਐਸਾ ਹੋਇਆ ਭੀੜ ਬੜੀ ਹੋ ਗਈ ਸੰਤ ਬਹੁਤ ਆ ਗਏ ਇਤਨਾ ਰਾਸ਼ਨ ਪਾਣੀ ਘੜ ਦੇਚ ਨਹੀਂ ਸੀ ਸੂਤ ਕਤਿਆ ਸੀ ਸਤਰੰਗਾ ਲੋਈ ਨੇ ਤੇ ਕਬੀਰ ਦੀ ਮਾਂ ਨੇ ਉਹਦੀਆਂ ਬਣਾਣੀਆਂ ਸਨ ਚਦਰਾਂ ਤੇ ਖੇਸ ਤੇ ਸ਼ਿਵਰਾਤਰੀ ਤੇ ਬੜੇ ਵਿਕਣੇ ਸਨ ਚੰਗਾ ਲਾਭ ਆਉਣਾ ਸੀ ਕਬੀਰ ਨੇ ਦੇਖਿਆ ਹੁਣ ਇਹਨੇ ਸੰਤ ਆ ਗਏ ਨੇ ਇਤਨਾ ਰਾਸ਼ਨ ਪਾਣੀ ਵੀ ਕੋਈ ਨਹੀਂ ਇਤਨਾ ਧਨ ਵੀ ਕੋਈ ਨਹੀਂ ਸਤਰੰਗਾ ਸੂਤੀ ਵੇਚ ਕੇ ਆ ਗਿਆ ਲੈ ਆਇਆ ਰਾਸ਼ਨ ਪਾਣੀ ਸਾਰੀ ਰਾਤ ਲੰਗਰ ਚੱਲਦਾ ਰਿਹਾ ਸੁਨੋ ਦੇ ਰਾਣੇ ਸੁਨੋ ਜਠਾਣੇ ਅਚਰਜ ਏਕ ਬਯੋ ਕਬੀਰ ਦਾ ਸ਼ਬਦ ਸਤ ਸੂਤ ਇਨ ਮੁੰਡਿਆ ਖੋਏ ਮੁੰਡਿਆ ਕਿਉ ਨਾ ਮੋਇਆ ਸਤ ਰੰਗਾ ਸੂਤਰ ਇਤਨੇ ਮਿਹਨਤ ਨਾਲ ਸੀ ਕਤਿਆ ਸੀ ਉਹਦੇ ਖੇਸ ਬਣਨ ਦਾ ਸਾਨੂੰ ਹਜ਼ਾਰਾਂ ਦਾ ਲਾਭ ਹੋਣਾ ਸੀ ਵੇਚ ਕੇ ਆ ਗਿਆ ਸਾਰੀ ਰਾਤ ਲੰਗਰ ਚਲਾਇਆ ਇਤੇ ਜਮਦਿਆਂ ਹੀ ਮਰ ਜਾਂਦਾ ਚੰਗਾ ਸੀ ਇਹ ਮੁੰਡਿਆ ਕਿਉ ਨਾ ਮੋ ਮਾਂ ਕਹਿੰਦੀ ਅੰਦਾਜ਼ਾ ਲਗਾਓ ਕਿਤਨੀ ਦੁਖੀ ਹੋਈ ਹੋਵੇ ਸਾਤ ਸੂਤ ਇਨ ਮੁੰਡੀਆਂ ਖੋਏ ਮੁੰਡੀਆਂ ਕਿਉਂ ਨਾ ਪਰਿਸਥਿਤੀ ਠੀਕ ਨਹੀਂ ਹੈ ਪਹਿਲੇ ਤੇ ਮਾਂ ਬਾਪ ਕਬੀਰ ਦੇ ਕਬੀਰ ਨਾਲ ਸਹਿਮਤ ਨਹੀਂ ਲੈ ਦੂਸਰਾ ਬ੍ਰਾਹਮਣੀ ਸਮਾਜ ਤੇ ਵਕਤ ਦੀ ਹਕੂਮਤ ਸਹਿਮਤ ਨਹੀਂ ਹੈ ਸਹਿਮਤ ਨਹੀਂ ਸੀ ਕਾਰਨ ਇਹ ਸਾਫ ਦੋਹਾਂ ਨੂੰ ਇਨਕਾਰ ਕਰਦਾ ਸੀ ਨਾ ਹਮ હિન્દੂ ਨਾ ਮੁਸਲਮਾਨ ਅਲਹਿਰਾਮ ਕੇ ਪਿੰਡ ਪਰਾਨ ਨਾ ਅਲੀ ਗੱਲਾਂ ਕਰਦਾ ਸੀ ਕਹਿੰਦਾ ਮੇਰਾ ਸਰੀਰ ਤੇ ਪ੍ਰਾਣ ਅੱਲਾ ਦਾ ਹੈ RAM ਦਾ ਹੈ ਪਰ Hindu Muslim ਨਹੀਂ ਕੁਝ ਐਸੀਆਂ ਗੱਲਾਂ ਕੁਝ ਐਸੀਆਂ ਵਿਚਾਰਾਂ ਨੂੰ ਸੁਣਾਉਣ ਲੱਗ ਪਿਆ ਜਿਹਨੂੰ ਤੰਗ ਦਿਲ ਨਹੀਂ ਸੁਣ ਸਕਦੇ ਸਨ ਇਹਦੇ ਉਤੇ ਚੋਰੀ ਦੇ ਇਲਜ਼ਾਮ ਲੱਗੇ ਯਾਰੀ ਦੇ ਇਲਜ਼ਾਮ ਲੱਗੇ ਸਿਕੰਦਰ ਲੋਧੀ ਨੇ ਜੇਲ੍ਹ ਦੇ ਵਿੱਚ ਵੀ ਪਾਇਆ ਫਿਰ ਇਹਨੂੰ ਸਜ਼ਾਏ ਮੌਤ ਸੁਣਾਈ ਤੇ ਸਜ਼ਾਏ ਮੌਤ ਕਿਸ ਤਰ੍ਹਾਂ ਮੈਂ ਫਿਰ ਅਰਜ਼ ਕਰਾਂ ਪਰ ਸਥਿਤੀ ਠੀਕ ਨਹੀਂ ਹੈ ਹਾਥੀ ਨੂੰ ਸ਼ਰਾਬ ਪਿਲਾਈ ਤੇ ਉੱਪਰ ਬਿਠਾਇਆ ਮਹਾਵਤ ਬਈ ਹਾਥੀ ਦੇ ਪੈਰਾਂ ਥਲੇ ਸਨ ਕੁਚਲ ਦੇਵਾ ਇਹਨੂੰ ਬਨ ਕੇ ਹਾਥੀ ਦੇ ਅੰਗ ਛੁੱਟ ਦਿੱਤਾ ਕਿ ਹੁਣ ਕਬੀਰ ਆਪ ਕਹਿੰਦੇ ਨੇ ਕੁੰਚਰ ਪੋਟ ਲੈ ਲੈ ਨਮਸਕਾਰੇ ਬੂਝੀ ਕਾਜੀ ਨਾ ਅੰਧਿਆਰੇ ਉਸ ਹਾਥੀ ਨੇ ਸੁੰਡ ਨਾਲ ਕਬੀਰ ਨੂੰ ਚੁੱਕ ਲਿਆ ਤੇ ਮੱਥਾ ਟੇਕਿਆ और फिर जमीन ते रख के फिर मत्था टेके कबीर कहें हैं हाथी नु ते समझ आ गई इस अंधे समझ नहीं आई कबीर कहते सनातनी ऋषि मुनि ऐसा मनते ने गौ हाथी ये मनुख दे बहुत नेड़े ने यह ज्यादा समझते देने सोचते देने दुख सुख ज्यादा महसूस करते हैं ममता भी इन्हों अंदर बड़ी है ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ ਹੈ ਸਾਰਾ ਹਿੰਦੂ ਜਗਤ ਗਊ ਦੀ ਪੂਜਾ ਕਰਦਾ ਹੈ ਕਿਸੇ ਵਕਤ ਫਿਰਨੇ ਖੇੜਾ ਕਰਾਂ ਕਿ ਮਨੁੱਖ ਦੇ ਨੇੜੇ ਨੇ ਕਿ ਕਹਿੰਦੇ ਨੇ ਮਨੁੱਖ ਤੇ ਪਸ਼ੂ ਦੀ ਆਖਰੀ ਕੜੀ ਹੈ ਮਰਨ ਦੇ ਮਨੁੱਖ ਬਣਨ ਦੇ ਕਿ ਬਾਕੀ ਸਭ ਲੰਗ ਆਏ ਨੇ ਇਹ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਜੰਗਲ ਦੇ ਜਦ ਮਹਾਤਮਾ ਬੁੱਧ ਤਪੱਸਿਆ ਕਰਦੇ ਸਨ ਇੱਕ ਹਾਥੀ ਉਹਨਾਂ ਦੀ ਸੇਵਾ ਕਰਦਾ ਸੀ ਕਰਮੰਡਲ ਚੁੱਕੇ ਨਿਰੰਜਨਾ ਨਦੀ ਦੇ ਚੋਂ ਪਾਣੀ ਵਰਕ ਲੈਂਦਾ ਸੀ ਅਗੋਂ ਰੱਖਦਾ ਸੀ ਰਾਤ ਨੂੰ ਜਦ ਧਿਆਨ ਸਾਧਨਾ ਦੇਚ ਮਹਾਤਮਾ ਬੁੱਧ ਲੀਨ ਰਹਿੰਦੇ ਸਨ ਚਾਰੋਂ ਪਾਸੇ ਘੁੰਮ ਕੇ ਪਹਿਰਾ ਦੇਂਦਾ ਸੀ ਕੋਈ ਜੰਗਲੀ ਜਾਨਵਰ ਇਹਨਾਂ ਤੇ ਹਮਲਾ ਨਾ ਕਰਦੇ ਉੱਚੇ-ਉੱਚੇ ਦਰਖਤਾਂ ਤੋਂ ਫਲ ਤੋੜ ਕੇ ਲੈਣੇ ਇਹ ਦਿਨੋਂ ਇਸ ਤਰ੍ਹਾਂ ਦੀ ਸੇਵਾ ਕਰਦਾ ਸੀ ਜਿਸ ਦਿਨ ਸਾਧਨਾ ਦੇ ਸਫਲਤਾ ਮਿਲੀ ਤੇ ਮਹਾਤਮਾ ਬੁੱਧ ਉਸ ਜੰਗਲ ਨੂੰ ਛੱਡ ਕੇ ਜਾਣ ਲੱਗੇ ਤੜਪ-ਤੜਪ ਕੇ ਸਾਥੀ ਨੇ ਪ੍ਰਾਣ ਦੇ ਦਿੱਤੇ ਟੜ ਟੜ ਕੇ ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ ਹੈ ਮੈਨੂੰ ਬਾਬਾ ਸੁੰਦਰ ਸਿੰਘ ਦੇ ਸਰਦਾਲੂਆਂ ਨੇ ਗੱਲ ਦਸੀ ਸੀ ਉਦੋਂ ਮੈਂ ਨਹੀਂ ਮੰਨਦਾ ਸੀ ਸੰਤੂ ਅਲੀ ਦੇ ਜਦ ਉਹਨਾਂ ਨੇ ਸ਼ਰੀਰ ਦਾ ਚਲਾਣਾ ਕੀਤਾ ਅਲੀ ਬੇਗ ਵਾਲੇ ਬਾਬਾ ਸੁੰਦਰ ਸਿੰਘ ਗੁਜਰਾਤ ਦੀਆਂ ਸਾਰੀਆਂ ਸੰਗਤਾਂ ਜਾਣਦੀਆਂ ਨੂੰ ਗੁਜਰਾਤ ਜਿਹੜਾ ਪੰਜਾਬ ਦੇ ਵਿੱਚ ਰਹਿ ਗਿਆ ਪਾਕਿਸਤਾਨ ਦੇ ਵਿੱਚ ਉਹਨਾਂ ਦੇ ਅਰਥੀ ਜਿਵੇਂ ਡੇਰੇ ਚੋਂ ਨਿਕਲੀ ਤੇ 60 ਗਵਾਂਾਂ ਸੰ ਡੇਰੇ ਦੇ ਚ ਤੜਪ ਤੜਪ ਕੇ ਮਰ ਗਈਆਂ ਉਸੇ ਵਕਤ ਇਧਰੋਂ ਅਰਥੀ ਨਿਕਲੀ ਇਧਰੋਂ 60 ਗਵਾਂਾਂ ਨੇ ਪ੍ਰਾਣ ਦੇ ਦਿੱਤੇ ਕਾਨਪੁਰ ਦੇជា ਆਂਦੌਰ ਦੇ ਜਦ ਮੈਨੂੰ ਸ਼ਰਦਾਲੂ ਸੁਣਨ ਦੇ ਸਨ ਮੇਰੀ ਥੋੜੀ ਜਾਂ ਤਰਕ ਬੁੱਧੀ ਸੀ ਮੈਂ ਮੰਨਦਾ ਨਹੀਂ ਸੀ ਮੈਂ ਕਿ ਇਸ ਤਰ੍ਹਾਂ ਹੈ ਗਵਾਂਾਂ ਨੇ ਕੋਈ ਗਲਤ ਚੀਜ਼ ਖਾ ਲਈ ਹੋਣੀ ਕੋਈ ਚਾਰੇ ਦੇ ਚ ਘਾਹ ਪੱਟਾ ਗਲਤ ਪਾ ਦਿੱਤਾ ਗਿਆ ਹੋਵੇਗਾ 60 ਦੀਆਂ ਹੀ 60 ਪਰ ਜਿਹੜੇ ਸ਼ਰਦਾਲੂ ਸਨ ਤੇ ਥੋੜੇ ਸਿਆਣੇ ਸਨ ਕਿੰਨੇ ਗੈਨੀ ਦੀ ਫੜੀ ਤਰਕ ਬੁੱਧੀ ਕਰਕੇ ਤੁਸੀਂ ਮੰਦੇ ਨਹੀਂ ਪਏ ਵਰਨਾ ਹਕੀਕਤ ਹੈ ਉਹ ਚਸ਼ਮਦੀਦ ਗਵਾ ਸਨ ਬਜ਼ੁਰਗ ਪਰ ਤਰਕ ਬੁੱਧੀ ਹਉਣ ਕਰਕੇ ਮਨ ਨਹੀਂ ਮੰਦਾ ਸੀ ਵੀ ਚਲੋ ਇੱਕ ਗਊ ਦੋ ਗਊ ਦਸਵੀਂ ਗਊਆਂ 60 ਦੀਆਂ 60 ਗਊਆਂ ਨੇ ਪ੍ਰਾਣ ਦੇ ਦਿੱਤੇ ੜੜਪ ੜੜਪ ਕੇ ਮਰਨੇ 3-4 ਸਾਲ ਪਹਿਲੇ ਇੱਕ ਘਟਨਾ ਘਟੀ ਤਾਂ ਫਿਰ ਮੇਰਾ ਮਨ ਮੰਨ ਗਿਆ ਨਹੀਂ ਬਾਬਾ ਸੁੰਦਰ ਸਿੰਘ ਦੀ ਡੇਰੇ 'ਚ ਇਹ ਜੋ ਕੁਝ ਹੋਇਆ ਠੀਕ ਹੋਇਆ તમਿਲਨਾਡ ਦੇ ਇੱਕ ਸੰਤ ਸ਼ਾਇਦ ਆਪਨੇ ਨਾਮ ਸੁਣਿਆ ਹੋਵੇ ਕ੍ਰਿਸ਼ਨਾ ਮੂਰਤੀ ਇਹ ਸ਼ਾਮ ਦੇ ਸਮੇਂ ਕਥਾ ਕਰਦੇ ਆਉਂਦੇ ਸਨ ਹਫਤੇ ਦੇ 7 ਦਿਨ ਤਮਲ ਭਾਸ਼ਾ ਚ ਬੋਲਦੇ ਸਨ 4 ਦਿਨ ਇੰਗਲਿਸ਼ ਚ ਸਰੋਤਿਆਂ ਵਿੱਚ ਤਮਲ ਲੋਕ ਤੇ ਹੁੰਦੇ ਹੀ ਸਨ ਵਿਦੇਸ਼ੀ ਵੀ ਬਹੁਤ سارے ਹੁੰਦੇ ਸਨ ਉਹਨਾਂ ਦੀ ਕਥਾ ਸੁਣਨ ਲਈ ਇੱਕ ਗਉਂ ਆਉਂਦੀ ਆਉਂਦੀ ਸੀ ਤੇ ਭਾਰਤ ਦੇ ਸ਼ਾਇਦ ਤੁਹਾਨੂੰ ਪਤਾ ਹੋਣਾ ਲੋਕੀ ਆਵਾਰਾ ਗਉਂ ਆ ਛੋੜ ਦਿੰਦੇ ਨੇ ਪੁਨ ਸੁਵਜਦੇ ਨੇ ਬੈਲ ਵੀ ਛੋੜ ਦਿੰਦੇ ਐਵੇਂ ਕੁੰਮਦਿਆਂ ਯੂਪੀ ਦੇ ਗੋਮਦੀਆਂ ਨੇ ਪਿਆਰ ਦੇ ਚਨੇ ਤਮਲ ਦੇ ਚਨੇ ਕੰਨੜ ਦੇ ਚਨੇ ਐਸੇ ਹੀ ਗੋਮਦੀਆਂ ਇੱਕ ਗਉ ਉਹ ਸ਼ਾਮ ਨੂੰ ਅੰਦਾਜ਼ਨ 5 ਤੋਂ 6 ਕਹਾ ਕਰਦੇ ਸਨ 5 ਮਿੰਟ ਪਹਿਲੇ ਪਹੁੰਚ ਜਾਂਦੀ ਸੀ ਗਉ ਦੇਹਰੇ ਦੇ ਅੰਦਰ ਤੇ ਨਹੀਂ ਦਾਖਲ ਹੁੰਦੀ ਸੀ ਖੁੱਲੇ ਲਾਂਨ ਦੇ ਚ ਕਹਾ ਕਰਦੇ ਸਨ ਸ਼ਾਮ ਦੇ ਸਮੇਂ ਬਾਹਰ ਖੜੀ ਹੋ ਕੇ ਇੱਕ ਦਿਨ ਗਉ ਅੰਦਰ ਆ ਗਈ ਤੇ ਸੇਵਾਦਾਰ ਜਿਹੜੇ ਸਨ ਕੱਢਣ ਲੱਗੇ ਕ੍ਰਿਸ਼ਨ ਮੂਰਤੀ ਕਹਿਣ ਲੱਗੇ ਨਹੀਂ ਇਹਨੂੰ ਨਾ ਕੱਢੋ ਇਹ ਸਾਡੀ ਪੱਕਾ ਸਰੋਤਾ ਹੈ ਤੁਸੀਂ ਰੋਜ਼ ਨਹੀਂ ਆਉਂਦੇ ਫੜੇ ਵਿੱਚ ਕਈ ਨਾਗਾ ਪਾਉਂਦੇ ਨੇ ਇਹ ਨਾਗਾ ਨਹੀਂ ਪਾਉਂਦੀ ਇਸ ਦਾ ਸੰਬੰਧ ਮੇਰੇ ਅਕਸ਼ਰਾਂ ਨਾਲ ਨਹੀਂ ਹੈ ਭਾਵਨਾ ਨਾਲ ਮੇਰੇ ਬੋਲਣ ਤੋਂ ਜੋ ਵਾਈਬ੍ਰੇਸ਼ਨ ਬਣਦੀ ਹੈ ਜੋ ਤਰੰਗਾਂ ਬਣਦੀਆਂ ਨੇ ਉਸ ਤੋਂ ਪ੍ਰਭਾਵਤ ਆਉਂਦੀ ਹੈ ਮੇਰੇ ਬੋਲਾਂ ਦੇ ਅਰਥ ਨਹੀਂ ਸਮਝਦੀ ਪਰ ਮੇਰੇ ਬੋਲਾਂ ਤੋਂ ਜੋ ਤਰੰਗਾਂ ਬਣਦੀਆਂ ਨੇ ਉਸ ਤੋਂ ਪ੍ਰਭਾਵਿਤ ਹੁੰਦੀ ਇਹ ਨਾਗਾ ਨਹੀਂ ਪਾਉਂਦੀ ਇਹ ਸੁਣੋ ਨਾ ਕਿਡੋ ਅੰਦਰ ਆਣ ਲੱਗ ਪਏ ਹਕੀਕਤ ਔਰ ਮਦਰਾਸ ਦੇ ਜਦ ਮੈਂ ਸੁਣਿਆ ਗੈਣੀ ਮੱਖਣ ਸਿੰਘ ਮੈਨੂੰ ਰੋ ਰੋ ਕੇ ਸੁਣਾ ਹੈਰਾਨਗੀ ਹੋਈ ਮੈਨੂੰ 3 3.5 ਸਾਲ ਪਹਿਲੇ ਚਲਾਣਾ ਕਰ ਗਏ ਕ੍ਰਿਸ਼ਨ ਮੋਰਤੀ ਜੈਸੇ ਅਰਥੀ ਉਹਨਾਂ ਦੀ ਡੇਰੇ ਦੇ ਗੇਟ ਤੋਂ ਬਾਹਰ ਨਿਕਲੇ ਉੱਥੇ ਉਸ ਗਉ ਨੇ ਤੜਪ ਤੜਪ ਕੇ ਪ੍ਰਾਣ ਦਿੱਤੇ ਉੱਥੇ ਹੈਰਾਨਗੀ ਹੋਈ ਮੈਨੂੰ ਇਤਨਾ ਸਨੇਹ ਇਤਨਾ ਪਿਆਰ ਅੱਜ ਪਾਠ ਕਰਦੇ ਇੱਕ ਪੰਕਤੀ ਆਈ ਦਨਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਮਹਲਾਦ ਹੋ ਜਾ ਜਿਸ ਪਿਆਰੇ ਸ਼ਿਉਨਿਓ ਇਸ ਆਗੇ ਮਰ ਚੱਲੀਏ ਧ੍ਰਿਗ ਜੀਵਨ ਸੰਸਾਰ ਨਾਨਕ ਤਾਂਕੇ ਪਾਛੇ ਜੀਵਣਾ ਜਿਸ ਨਾਲ ਸਨੇਹ ਉਸ ਤੋਂ ਪਹਿਲੇ ਹੀ ਮਰ ਜਾਣਾ ਚਾਹੀਦਾ ਉਸ ਦੇ ਅੱਗੋਂ ਹੀ ਮਰ ਜਾਣਾ ਚਾਹੀਦਾ ਹੈ ਭਾਈ ਗੈ ਧਨ ਗੁਰੂ ਅੰਗਦ ਦੇਵ ਜੀ ਮਰ ਜਿਸ ਦਿਨ ਜੋਤੀ ਜੋਤ ਸਮਾਇਆ ਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਗਲ ਵਖਰੀ ਚੱਦਰ ਚੁੱਕੀ ਗਈ ਫੁੱਲ ਹੀ ਨਿਕਲਿਆ ਕੁਝ ਨਹੀਂ ਮਿਲਿਆ ਪੋਸ ਦਿਨ ਇਹ ਸ਼ਲੋਕ ਉਚਾਰਨ ਕੀਤਾ ਹੈ ਗੁਰੂ ਅੰਗਦ ਦੇਵ ਜੀ ਨੇ ਜਿਸ ਪਿਆਰੇ ਸਿਉਨਿਓ ਤਿਸ ਆਗੇ ਮਰ ਚਲੀਏ ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਣਾ ਇਸ ਗਉ ਨੇ ਉੱਥੇ ਪ੍ਰਾਨ ਦਿੱਤੇ ਗਉ ਤੇ ਹਰਤੀ ਮਨੁੱਖ ਦੇ ਬਹੁਤ ਨੇੜੇ ਨੇ ਬਹੁਤ ਨੇੜੇ ਨੇ ਸਾਰਾ ਬੋਧ ਜਗਤ ਗਉ ਗਾਇ ਹਰਤੀ ਦੀ ਪੂਜਾ ਕਰਦਾ ਹੈ Hindu ਜਗਤ ਗਉ ਦੀ ਪੂਜਾ ਕਰਦਾ ਹੈ ਪੂਜਾ ਕਰਨ ਤੋਂ ਮੁਰਾਦ ਇਹ ਹੈ ਇਨੂੰ ਮਨੁੱਖ ਸਮਝੋ ਪਸ਼ੂ ਨਾ ਸਮਝੋ ਕਿਦਰੀ ਦਾ ਬਦ ਕਰਨ ਲੱਗ ਪਾ। ਕੁਦੀ ਮਹਾਂਤਾ ਵਿਧਾਨ ਵਾਸਤੇ ਅਸਾ ਕੀਤਾ ਗਿਆ। ਕਿ ਮਨੁੱਖ ਦੇ ਨੇੜੇ ਦੁੱਖ ਸੁੱਖ ਜੋ ਹੈ ਜ਼ਿਆਦਾ ਮਹਿਸੂਸ ਕਰਦੀ ਹੈ। ਮਾਨਸਿਕ ਤਲ ਤੇ ਕਾਫੀ ਵਿਕਸਿਤ ਹੋ ਗਈ ਹੈ। ਅੱਗੇ ਉੱਠ ਗਈ ਹੈ। ਤਾਂ ਖੈਰ ਮੈਂ ਅਰਜ਼ ਕਰਾਂ। ਪਰ ਸਥਿਤੀ ਮਹਾਤਮਾ ਬੁੱਧ ਵੀ ਠੀਕ ਨਹੀਂ ਸੀ। ਪਰ ਸਥਿਤੀ ਰਾਮ ਵੀ ਠੀਕ ਨਹੀਂ ਹੈ। ਕ੍ਰਿਸ਼ਨ ਵੀ ਠੀਕ ਨਹੀਂ ਹੈ। ਪਰਿਸਥਿਤੀ ਕਬੀਰ ਦੀ ਠੀਕ ਨਹੀਂ ਹੈ ਪਰਿਸਥਿਤੀ ਗੁਰੂ ਨਾਨਕ ਦੀ ਵੀ ਠੀਕ ਨਹੀਂ ਸੀ ਪ੍ਰਹਿਲਾਦ ਦੀ ਵੀ ਠੀਕ ਨਹੀਂ ਦਰੋਹ ਦੀ ਵੀ ਠੀਕ ਨਹੀਂ ਪਰਿਸਥਿਤੀ ਤੇ ਗੁਰੂ ਅਰਜਨ ਦੇਵ ਜੀ ਦੀ ਵੀ ਠੀਕ ਨਹੀਂ ਹੈ ਜੇਲ੍ਹ ਦੇ ਚ ਨੇ ਤਤੀ ਤਵੀ ਤੇ ਨੇ ਕੋਈ ਪਰਿਸਥਿਤੀ ਤੇ ਠੀਕ ਨਹੀਂ ਹੈ ਪ੍ਰਿਥੀ ਚੰਦ ਵੈਰੀ ਹੈ ਦੋ ਦਫਾ ਘਰ ਘਾਟ ਲੁੱਟ ਬੈਠਾ ਸਮਾਪਤੀ ਮੈਂ ਕਰਾਂ ਪਰਿਸਥਿਤੀ ਠੀਕ ਨਹੀਂ ਹੈ ਪਰਿਸਥਿਤੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਵੀ ਠੀਕ ਨਹੀਂ ਹੈ ਵਕਦੀ ਹਕੂਮਤ ਮੈਰੀ ਗਵਾਲੀਅਰ ਦੇ ਕਿਲੇ ਦੇ ਚ ਬੰਦ ਕੀਤਾ ਲੰਬਾ ਚੌੜਾ ਇਤਿਹਾਸ ਸੁਣ ਮੈਂ ਤੁਹਾਡੇ ਸਾਹਮਣੇ ਕੀ ਰਿਹਾ ਕਿਸੇ ਵੀ ਬਗਤ ਦੀ ਹਿਸਤਰੀ ਪੜ੍ਹ ਲਓ પરિਸਥਿਤੀ ਮੁਹੰਮਦ ਸਾਹਿਬ ਦੀ ਠੀਕ ਨਹੀਂ ਸੀ ਬਦਰ ਦੀ ਲੜਾਈ ਦੇ ਚ ਬਦਰ ਦੇ ਮੈਦਾਨ ਦੇ ਚ ਪੱਥਰ ਦੇ ਨਾਲ ਆਪ ਦੇ ਅਗਲੇ ਦੰਦ ਟੁੱਟ ਗਏ ਸਨ ਦੋਵੇਂ ਜਵਾਨ ਸਰੀਰ ਹੋਵੇ ਤੇ ਜ਼ੋਰ ਦੇ ਪੱਥਰ ਨਾਲ ਇਹ ਅਗਲਾ ਦੰਦ ਟੁੱਟੇ ਕਿਤਨੀ ਪੀੜਾ ਆਉਂਦੀ ਹੈ ਇਕ ਜਗ੍ਹਾ ਗਾਰ ਵਿੱਚ ਪਨਾ ਲੈਣੀ ਪਈ ਇਹ ਗਲ ਵਖੜੀ ਮਕੜੀ ਨੇ ਜਾਲਾ ਬਣਾ ਦਿੱਤਾ ਵੈਰੀ ਲੰਘ ਹੈ ਕੱਲ੍ਹੇ ਹੀ ਬਾਜਰੇ ਅਸਾ ਪਿੱਛੇ ਬਹੁਤ ਲੰਬਾ ਚੌੜਾ ਲਾਉ ਲਸ਼ਕਰ ਪਰ ਸਥਿਤੀ ਤੇ ਠੀਕ ਨਹੀਂ ਹੈ ਪਰ ਸਥਿਤੀ ਇਸਾ ਦੇ ਵੀ ਠੀਕ ਨਹੀਂ ਸੀ ਲੇਕਿਨ ਮਨ ਸਥਿਤੀ ਐਸੀ ਚੰਗੀ ਹੈ ਹਰ ਵਕਤ ਰਵਨ ਨਾਲ ਜੁੜੇ ਇਹ ਜਿਹੜੇ ਲੋਕੀ ਕਹਿੰਦੇ ਨੇ ਪਰ ਸਥਿਤੀ ਜਰਾ ਠੀਕ ਹੋ ਜਾ ਸਾਡਾ ਮਾਹੌਲ ਠੀਕ ਹੋ ਜਾਏ ਅੰਮ੍ਰਿਤ ਛਕ ਲਵਾਂਗੇ ਅੰਮ੍ਰਿਤ ਵੇਲੇ ਉਠਾਂਗੇ ਨਾਮ ਜਪਾਂਗੇ ਮੇਰਾ ਇਹ ਕਹਿਣਾ ਹੁੰਦਾ ਤੁਸੀਂ ਕਦੇ ਨਾਮ ਨਹੀਂ ਜਪੋਗੇ ਕਿਉਂਕਿ ਪਰਿਸਥਿਤੀ ਕਤਈ ਪੂਰਨ ਦੀ ਕਿਸੇ ਦੀ ਵੀ ਠੀਕ ਨਹੀਂ ਹੁੰਦੀ ਕੁਛ ਨਾ ਕੁਛ ਤੇ ਸਮੱਸਿਆ ਰਹਿੰਦੀ ਹੈ ਲਹਿਰਾਂ ਤੋਂ ਬਿਨਾ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋਂ ਬਿਨਾ ਜ਼ਿੰਦਗੀ ਨਹੀਂ ਆਉਂਦੀ ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਸਰੀਰਕ ਨਾ ਹੋਈ ਤੇ ਕੋਈ ਪਰਿਵਾਰਕ ਹੋਵੇਗੀ ਪਰਿਵਾਰਕ ਨਾ ਹੋਈ ਤੇ ਕੋਈ ਆਰਥਿਕ ਹੋਵੇਗੀ ਆਰਥਿਕ ਨਾ ਹੋਈ ਕੋਈ ਰਾਜ ਨਹੀਂ ਤਕੋ ਵੇਖੀ ਕੁਛ ਨਾ ਕੁਝ ਤੇ ਹੋਵੇਗਾ ਲਹਿਰਾਂ ਤੋਂ ਬਿਨਾ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋਂ ਬਿਨਾ ਜ਼ਿੰਦਗੀ ਨਹੀਂ ਹੁੰਦੀ ਕੋਈ ਨਾ ਕੋਈ ਸਮੱਸਿਆ ਰਹੇਗੀ ਸਮੱਸਿਆ ਖਤਮ ਹੋ ਜਾਣਾ ਫਿਰ ਅਸੀਂ ਨਾਮ ਜਪਾਂਗੇ ਕਥਾਈ ਨਹੀਂ ਐਸਾ ਮਨੁੱਖ ਨਹੀਂ ਜਪ ਸਕਦਾ ਕਿਤੇ ਸਿਆਣੇ ਮਨੁੱਖ ਬੇੜੀ ਠੇਲ ਦੇਂਦੇ ਨੇ ਤੇ ਚਲਦੀ ਹੀ ਬੇੜੀ ਆਪਣੇ ਆਪ ਲਹਿਰਾਂ ਨੂੰ ਕੱਟਦੀ ਹੋਈ ਪਾਰ ਹੋ ਜਾਂਦੀ ਹੈ ਸਿਆਣੇ ਮਨੁੱਖ ਨਾਮ ਜਪਣ ਲੱਗ ਪੈਂਦੇ ਨੇ ਆਪਣੇ ਆਪ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ ਸਮੱਸਿਆਵਾਂ ਵਾਂ ਰਸਤਾ ਦੇ ਦਿੰਦੀਆਂ ਨੇ ਮਾਰਗ ਦੇ ਦਿੰਦੀਆਂ ਨੇ ਤਾਂ ਮੈਂ ਅਰਜ਼ ਕਰਾਂ ਅਗਰ ਕੋਈ ਮਨੁੱਖ ਨਾਮ ਨਹੀਂ ਜਪ ਸਕਿਆ ਪਰ ਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਕਿ ਮੇਰਾ ਵਾਤਾਵਰਣ ਠੀਕ ਨਹੀਂ ਸੀ ਵਾਤਾਵਰਣ ਤੇ ਕਿਸੇ ਸੰਤ ਦਾ ਠੀਕ ਨਹੀਂ ਸੀ ਕਿਸੇ ਵੀ ਬਗਤ ਦਾ ਠੀਕ ਨਹੀਂ ਸੀ ਮੈਂ ਕਲ ਅਰਜ਼ ਕੀਤੀ ਸੀ ਸਥਿਤੀ ਮੀਰਾ ਦੀ ਠੀਕ ਨਹੀਂ ਸੀ ਜੰਗਲਾਂ ਦੇ ਵਿੱਚ ਵਟਕਦੀ ਰਹੀ ਹੁਣ ਇਸਤਰੀ ਚੋਲਾ ਹੋਵੇ ਤੇ ਜਾਨ ਸਰੀਰ ਹੋਵੇ ਤੇ ਕੱਲੀ ਜੰਗਲਾਂ ਦੇ ਵਿੱਚ ਭਟਕਣਾ ਇੱਕ ਸਿਆਣੇ ਲਿਖਾਰੀ ਨੇ ਮੇਰੇ ਤੇ ਪ੍ਰਸ਼ਨ ਕੀਤਾ ਸੀ ਇੱਕ ਕੱਲੀ ਇਸਤਰੀ ਕਿਸ ਤਰ੍ਹਾਂ ਬੇਖੌਫ ਤੇ ਬੇਦਾਗ ਜੰਗਲ ਦੇ ਵਿੱਚ ਭਟਕਦੀ ਰਹੀ ਮੈਂ ਕਿਹਾ ਭਗਤੀ ਭਾਵਨਾ ਕਰਕੇ ਉਸ ਦੇ ਚਿਹਰੇ ਦੀ ਬਨਾਵਟ ਐਸੀ ਸੀ ਦੁਸ਼ਤੋ ਦੁਸ਼ਮਣੋ ਫੱਗੇ ਅੰਦਰ ਸਹੀ ਨੂੰ ਮਾਂ ਦੇਸਦੀ ਸੀ ਨਾਮ ਦਾ ਰਸ ਐਸਾ ਕਰ ਦਿੰਦਾ ਚਿਹਰੇ ਦੀ ਹਾਲਤ ਕਰ ਦਿੰਦਾ ਜਦ ਅੰਤਿਸ਼ਕਰਣ ਪਾਵਨ ਹੋ ਜਾਏ ਰੋਮ ਰੋਮ ਪਵਿੱਤਰ ਹੋ ਜਾਏ ਉਸ ਦੇ ਸਾਹਮਣੇ ਮਹਿਲੇ ਤੋਂ ਮਹਿਲਾ ਮਨੁੱਖ ਵੀ ਆਵੇਗਾ ਪ੍ਰਭਾਵਿਤ ਹੋਵੇਗਾ ਸੰਤ ਕੇ ਸੰਗ ਨਹੀਂ ਕਿਛ ਘਾਲ ਦਰਸ਼ਨ ਭੇਟਤ ਹੋਤ ਨੇ ਇਹ ਹਕੀਕਤ ਹੈ ਪਰਿਸਥਿਤੀ ਤੇ ਠੀਕ ਨਹੀਂ ਸੀ ਉਸ ਦੀ ਲੇਕਿਨ ਮਨ ਸਥਿਤੀ ਐਸੀ ਠੀਕ ਹੈ ਉਹ ਭੁਖੇ ਰਹੇ ਕਿ ਵੀ ਰੁੱਖਾਂ ਥਲੇ ਰਾਤ ਕੱਟ ਕੇ ਵੀ ਰੱਬ ਨਾਲ ਜੁੜੀ ਹੋਈ ਹੈ ਲੋਕੀ ਭਰੇ ਪੇਟ ਵੀ ਨਾਮ ਨਹੀਂ ਜਪਦੇ ਲੋਕੀ ਘਰ ਦੇਚ ਵੀ ਨਹੀਂ ਜਪਦੇ ਕੋਈ ਪ੍ਰਤੀ ਤਵੀ ਤੇ ਬੈਠ ਕੇ ਵੀ ਸਮਾਧੀ ਲੀਨ ਹੈ ਕੋਈ ਫੁੱਲਾਂ ਦੀ ਸਹਿਜ ਤੇ ਵੀ ਤੜਪਦਾ ਪਿਆ ਹੈ ਹਰ ਸਥਿਤੀ ਦੀ ਗੱਲ ਨਹੀਂ ਹੈ ਮਨ ਸਥਿਤੀ ਦੀ ਗੱਲ ਹੈ ਮਨ ਸਥਿਤੀ ਠੀਕ ਨਾਵੇ ਤੇ ਨਾਮ ਜਪਣਾ ਔਖੇ ਖੇੜ ਸਾਰੀ ਮਨ ਸਥਿਤੀ ਦੀ ਹੈ ਇਹ ਸੰਗਤ ਇਹ ਕਥਾ ਇਹ ਕੀਰਤਨ ਇਹ ਬਾਣੀ ਦਾ ਪਾਠ ਮਨ ਸਥਿਤੀ ਨੂੰ ਠੀਕ ਕਰਨਾ ਤੇ ਕਿਸ ਦੀ ਠੀਕ ਹੋ ਗਈ ਹੈ ਜੋ ਜਪਣ ਲੱਗ ਪਏ ਠੀਕ ਕੇ ਬਸ ਬਾਹਰ ਦਾ ਮਾਹੌਲ ਤੇ ਇਸ ਤਰ੍ਹਾਂ ਰਹੇਗਾ ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਹਰੇਕ ਦੀਏ ਇਤਨੇ ਸਤ ਤੁਸੀਂ ਇੱਥੇ ਬੈਠੇ ਹੋ ਕੋਈ ਮਨੁੱਖ ਦਾਅਵੇ ਨਾਲ ਨਹੀਂ ਕਹਿ ਸਕਦਾ ਕਿ ਕਹਈ ਨਹੀਂ ਕਹਿ ਸਕਦਾ ਕਿ ਮੈਂ ਮੰਦਰ ਵੀ ਨਹੀਂ ਹੁੰਦਾ ਵੀ ਕਿਸੇ ਦੀ ਕੋਈ ਸਮੱਸਿਆ ਨਹੀਂ ਹੈ ਹਰੇਕ ਦੀਏ ਹਰੇਕ ਦੇ ਆਪਣੇ ਆਪਣੇ ਦੁੱਖ ਨੇ ਹਰ ਇੱਕ ਦੀ ਆਪਣੀ ਆਪਣੀ ਵਿਪਤਾ ਹੈ ਹਰ ਇੱਕ ਦੀ ਆਪਣੀ ਆਪਣੀ ਕੋਈ ਕਮਜ਼ੋਰੀ ਹੈ ਕਮੀ ਕੁਛ ਨਾ ਕੁਛ ਸਮੱਸਿਆ ਤੇ ਹੈ ਇਹ ਜੀਵਨ ਭਰ ਰਹਿਣ ਗਿਆ ਇੱਕ ਲਹਿਰ ਮਿٹےਗੀ ਦੂਜੀ ਦੂਜੀ ਲਹਿਰ ਮਿٹےਗੀ ਤੇ ਜੀ ਸਾਗਰ ਲਹਿਰਾਂ ਤੋਂ ਬਿਨਾ ਨਹੀਂ ਆਉਂਦਾ ਸਮੱਸਿਆ ਤੋਂ ਬਿਨਾ ਜ਼ਿੰਦਗੀ ਨਹੀਂ ਆਉਂਦੀ ਨਹੀਂ ਆਉਂਦੀ ਕੋਈ ਨਾਮ ਨਹੀਂ ਜਪ ਸਕਿਆ ਪਰ ਸਥਿਤੀ ਦੀ ਗੱਲ ਨਹੀਂ ਹੈ ਮਨ ਸਥਿਤੀ ਦੀ ਗੱਲ ਹੈ ਸੰਗਤ ਰੋਜ਼ ਇਸ ਵਾਸਤੇ ਕਰਨੀਏ ਮਨ ਸਥਿਤੀ ਠੀਕ ਹੋਵੇ ਤੇ ਸੰਗਤ ਦਾ ਫਲ ਕਿਸ ਨੂੰ ਮਿਲ ਗਿਆ ਹੈ ਸੰਗਤ ਕੀਤੀ ਉਹ ਕਿਸ ਦੀ ਸਫਲ ਹੋ ਗਈ ਜੋ ਅੰਮ੍ਰਿਤ ਵੇਲੇ ਉੱਠ ਕੇ ਜਪਣ ਲੱਗ ਪਿਆ ਇਹਨੇ ਸੰਗਤ ਤੋਂ ਸਿੱਖਿਆ ਲੈ ਲਈ ਜਿਹੜਾ ਅਜੇ ਤੱਕ ਵੀ ਨਹੀਂ ਜਪਦਾ ਪਿਆ ਗੁਰਦੁਆਰੇ ਆਣ ਦਾ ਜੇ ਫਲ ਕੋਈ ਨਹੀਂ ਮਿਲਿਆ ਇਹ ਮੈਰਜ਼ ਕਰਦੇ ਠੀਕ ਹੈ ਆ ਰਿਹਾ ਹੈ ਚੰਗੀ ਗੱਲ ਹੈ ਕਥਾ ਕੀਰਤਨ ਸੁਣ ਰਿਹਾ ਹੈ ਚੰਗੀ ਗੱਲ ਹੈ ਪਰ ਅਜੇ ਇਸ ਸੇਵਾ ਦਾ ਅਜੇ ਇਸ ਦਾਨ ਪੁੰਨ ਦਾ ਅਜੇ ਇਸ ਗੁਰਦੁਆਰੇ ਆਣ ਦਾ ਅਜੇ ਕਥਾ ਕੀਰਤਨ ਸੁਣਨ ਦਾ ਇਹਨੂੰ ਫਲ ਨਹੀਂ ਮਿਲੇ ਇਹਦਾ ਫਲ ਇਤਨਾ ਨਾਮ ਜਪਣਾ ਤੇ ਨਾਮ ਜਪਣ ਦਾ ਫਲ ਇਤਨਾ ਪਰਮਾਤਮਾ ਹੋ ਜਾਣਾ ਈਸ਼ਵਰ ਵਰਗਾ ਹੀ ਹੋ ਜਾਣਾ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ ਰਾਮ ਕਬੀਰਾ ਏਕ ਭਏ ਹੈ ਕੋਈ ਨ ਸਕੇ ਪਛਾਨੇ ਇਸ ਮਨ ਸਥਿਤੀ ਨੂੰ ਫਿਰ ਕਿਵੇਂ ਠੀਕ ਕਰੀਏ ਇਹ ਯੁਗਤੀਆਂ ਗੁਰੂ ਨਾਨਕ ਨੇ ਦੱਸੀਆਂ ਨੇ ਮੈਂ ਕੋਸ਼ਿਸ਼ ਕਰਾਂਗਾ ਕੱਲ ਇੱਕ ਹੋਰ ਹਾਜ਼ਰੀ ਭਰਨੀ ਹੈ ਤੇ ਪਰਸੋਂ ਸਵੇਰੇ ਦੀ ਹਾਜ਼ਰੀ ਭਰ ਕੇ ਫਤਮ ਦਾਸ ਨੇ ਛੁੱਟੀਆਂ ਲੈਣੀਆਂ ਨੇ ਮੈਂ 2-3 ਦਿਨਾਂ ਲਈ ਉਦੇਪੁਰ ਜਾਣਾ ਹੈ ਤੇ ਉਸ ਤੋਂ ਬਾਅਦ ਹੋਰ ਕਾਫੀ ਪ੍ਰੋਮਨੇ ਜਿੱਥੇ ਜਿੱਥੇ ਦਾਸ ਨੇ ਸੇਵਾ ਕਰਨੀ ਹੈ ਇਹ ਹੀ ਦੋ ਹਾਜ਼ਰੀਆਂ ਹੋਰ ਭਰਨੀਆਂ ਨੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ ਰਹਿਮਤ ਕਰਨ ਬਾਵੇਂ ਪੰਨ ਪੜਾਉ ਸੰ ਬਿਆਨ ਕਰਨੇ ਤੇ ਮੇਰੇ ਲਈ ਔਖੇ ਹੋਣਗੇ ਲੇਕਿਨ ਜਿੰਨਾ ਵੀ ਕੁਝ ਹੋ ਸਕਿਆ ਮੈਂ ਤੁਹਾਡੇ ਸਾਹਮਣੇ ਖੁਲਾਸਾ ਕਰਾਂਗਾ ਔਰ ਉਹਨਾਂ ਲਈ ਲਾਭਕਾਰੀ ਹੋਵੇਗਾ ਜੋ ਜਪਦੇ ਨੇ ਜੋ ਇਹ ਅਭਿਆਸ ਕਰਦੇ ਨੇ ਅਭਿਆਸ ਦਾ ਢੰਗ ਤੇ ਸਤਿਗੁਰ ਨੇ ਸਾਨੂੰ ਦੱਸ ਦਿੱਤਾ ਹੈ ਰਸਨਾ ਨਾਮ ਜਪੋ ਤਬ ਮਤਿਏ ਇਨ ਵਿਦ ਅੰਮ੍ਰਿਤ ਪਾਉ ਜ਼ੁਬਾਨ ਨਾਲ ਜਪਣਾ ਹੈ ਆਵਾਜ਼ ਕਰਕੇ ਜਪਣਾ ਹੈ ਵਾਹਿਗੁਰੂ ਦੀ ਧੁਨ ਇੱਕ ਐਸੀ ਲਹਿਰ ਬਣਾਉਂਦੀ ਹੈ ਜਿਹੜੀਆਂ ਮਾਰੀਆਂ ਲਹਿਰਾਂ ਮਨ ਨਾਲ ਟਕਰਾ ਸਕਦੀਆਂ ਨੇ ਇਸ ਦੋਨੇ ਕਰਕੇ ਨਹੀਂ ਟਕਰੰਦੀਆਂ। ਤੋ ਸਹਿਬ ਕਿੰਨਾਂ ਧਿਆਨ ਨੂੰ ਧੁਨ ਦੇ ਨਾਲ ਜੋੜਨਾ ਹੈ। ਰਾਮਕਲੀ ਮੱਲਾ ਪਹਿਲਾ ਧੁਨੋਂ ਮੇ ਧਿਆਨ ਧਿਆਨ ਨੇ ਜਾਣਿਆ ਗੁਰਮੁਖ ਅਕਥ ਕਹਾਣੀ। ਕਦੀ ਕਦੀ ਜਬਾਣੀ ਜਪਣ ਦਾ ਨਾਮ ਜਪਣ ਦਾ ਰਸ ਆ ਜਾਂਦਾ ਅਸੀਂ ਜੁੜੇ ਨਹੀਂ ਆਉਂਦੇ। ਜ਼ਰਾ ਧਿਆਨ ਨੇੜੇ ਚਲਾ ਗਿਆ। ਜਰ ਜੁੜ ਜਾਏ ਤਾਂ ਮਨੁੱਖ ਟੁੱਟੇਗਾ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਏ ਸੰਸਾਰ ਦੇ ਚ ਜੋ ਕੁਝ ਮਿਲਦਾ ਹੈ ਵਿਛੜਦਾ ਹੈ ਕੁਝ ਵੀ ਮਿਲੇ ਧਨ ਮਿਲੇ ਹੈ ਵਿਛੜੇਗਾ ਪਰਿਵਾਰ ਮਿਲੇ ਹੈ ਵਿਛੋੜਾ ਹੋਵੇਗਾ ਪੁੱਤਰ ਮਿਲੇ ਨੇ ਪੁੱਤਰ ਮਿਲੇ ਨੇ ਸੰਬੰਧੀ ਮਿਲੇ ਨੇ ਪਤੀ ਮਿਲੇ ਹੈ ਪਤਨੀ ਮਿਲੇ ਇੱਕ ਦਿਨ ਇੱਕ ਕਰਕੇ ਸੰਬੰਧ ਟੁੱਟਣਗੇ ਸੰਸਾਰ ਦੇ ਚ ਜੋ ਕੁਝ ਵੀ ਮਿਲਦਾ ਹੈ ਵਿਛੜਦਾ ਹੈ ਐਸਾ ਕੁਝ ਵੀ ਨਹੀਂ ਹੈ ਜੋ ਮਿਲ ਕੇ ਨਾ ਵਿਛੜੇ ਲੇਕਿਨ ਨਿਰੰਕਾਰ ਜਦ ਮਿਲਦਾ ਤਾਂ ਵਿਛੜਦਾ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਇਹ ਜੇ ਕਦੀ ਰਸ ਆ ਜਾਂਦਾ ਹੈ ਨਾਮ ਜਪਣ ਦਾ ਬਾਣੀ ਪੜਨ ਦਾ ਇਹ ਰਸ ਜੁੜਨ ਕਰਕੇ ਨਹੀਂ ਆਇਆ ਧਿਆਨ ਜ਼ਰਾ ਨੇੜੇ ਚਲਾ ਗਿਆ ਮਨ ਜ਼ਰਾ ਨੇੜੇ ਚਲਾ ਗਿਆ ਹਿਮਾਲਿਆ ਪਰਬਤ ਦੇ ਨੇੜੇ ਚਲੇ ਜਾਈਏ ਤਾਂ ਠੰਡੀਆਂ ਹਵਾਵਾਂ ਸਵਾਗਤ ਕਰਦੀਆਂ किसी चमन दे चले जाइए भरे बगीचे तो भावे जे बगीचे के अंदर प्रवेश नहीं किया पर दूरों महक सुगंधी ठंडक स्वागत कर दी इसी तरह ध्यान जपद जपद्या जरा नेड़े चला जाए तो कुछ रस बन जाता है कुछ आनंद बन जाता है वो जुड़न का आनंद नहीं है नेड़े ने जुड़ गया तो फिर टुटेगा ही नहीं ਦੁਨੀਆ ਦੀ ਕੋਈ ਤਾਕਤ ਉਸਨੂੰ ਤੋੜ ਨਹੀਂ ਸਕੈਗੀ। ਉਹਦੇ ਸਰੀਰ ਦੇ ਕੋਈ ਟੁਕੜੇ-ਟੁਕੜੇ ਵੀ ਕਰ ਦੇਵੇ ਉਹਦੇ ਸੁਰਤ ਦੇ ਟੁਕੜੇ ਨਹੀਂ ਕਰ ਸਕੈ। ਉਹ ਜੁੜਿਆ ਰਹੇਗਾ। ਮਿਲਿਆ ਹੋਏ ਨਾ ਵਿਛੜੇ ਇਹ ਬਾਕੀ ਵਿਚਾਰਾਂ ਕਲਪਜੀਤ ਸਾਹਮਣੇ ਇੱਥੇ ਹੀ ਸਮਾਪਤੀ ਹੋਰ ਲੇਟ ਨਾ ਘੜੀਏ ਬਲ ਚੁਕ ਦੀ ਸ਼ਮਾ। ਹੋਇਐ ਗੁਰੂ ਦੀ ਕਾ ਖੰਸ ਹੋਇ ਗੁਰੂ ਦੀ ਕੀ ਫਤ।